ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਪ ਦੇ ਵਿੱਚ ਹੋਵੇਗੀ ਵੱਡੀ ਬਗਾਵਤ। ਇਹ ਬਗਾਵਤ ਕੌਣ ਕਰੇਗਾ? ਇਹ ਬਗਾਵਤ ਕਰਨਗੇ ਆਮ ਆਦਮੀ ਪਾਰਟੀ ਦੇ ਆਪਦੇ ਹੀ ਵਿਧਾਇਕ। ਜੇਕਰ ਗੱਲ ਕਰੀਏ, ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ 28 ਨਵੇਂ ਇੰਚਾਰਜ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਵੱਡੀ ਬਗਾਵਤ ਛਿੜ ਗਈ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਕੋਰੀਡੋਰ ਦੇ ਵਿੱਚ। ਜੇਕਰ ਗੱਲ ਕਰੀਏ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਯਾਨੀ ਕਿ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜਾ ਐਲਾਨ ਕਰ ਦਿੱਤਾ ਹੈ 28 ਇੰਚਾਰਜ ਲਾਉਣ ਦਾ। ਉਹ 28 ਇੰਚਾਰਜ ਕਿਉਂ ਲਗਾਏ ਜਾ ਰਹੇ ਨੇ, ਉਹਦੇ ਉੱਤੇ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ। ਹਾਲਾਂਕਿ ਇਹ ਜਿਹੜੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਚੁਣੇ ਗਏ ਆਪਦੇ ਹੱਥੀਂ, ਆਪਦੇ ਹੀ ਇਹਨਾਂ ਦੇ ਅਨਮੋਲ ਹੀਰੇ ਨੇ, ਲੇਕਿਨ ਉਹਨਾਂ ਅਨਮੋਲ ਹੀਰਿਆਂ ਦੀ ਜਿਹੜੀ ਹੈ ਕਿਉਂ ਇਸ ਟਾਈਮ ਉਹਨਾਂ ਉੱਤੇ ਇੰਚਾਰਜ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ? ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਉਹਨਾਂ ਵਿਧਾਇਕਾਂ ਦੀ ਛੁੱਟੀ ਕਰ ਦਿੱਤੀ ਜਾਏਗੀ ਤੇ ਉਹਨਾਂ ਦੀ ਜਗ੍ਹਾ ਤੇ ਨਵੇਂ ਇੰਚਾਰਜ ਲਗਾਏ ਜਾਣਗੇ। ਹਾਲਾਂਕਿ ਉਹ ਵਿਧਾਇਕ ਵੀ ਨੇ, ਉੱਥੇ ਕੰਮ ਵੀ ਕਰ ਰਹੇ ਨੇ, ਉਹਨਾਂ ਦੇ ਅੰਡਰ ਸਾਰਾ ਆਪਣਾ ਹਲਕਾ ਵੀ ਹੈ, ਲੇਕਿਨ ਉਹਨਾਂ ਉੱਤੇ ਵੱਡਾ ਵਿਸ਼ਵਾਸ ਕਿਉਂ ਨਹੀਂ ਕੀਤਾ ਜਾ ਰਿਹਾ? ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਖਿੱਚ ਰਹੇ ਨੇ, ਹਾਲਾਂਕਿ ਜਿਹੜੇ ਪਿੱਛੇ ਕੁ ਉਹਨਾਂ ਵੱਲੋਂ ਜਿਹੜੀ ਹੈ ਗਰਾਊਂਡ ਲੈਵਲ ਦੀ ਰਿਪੋਰਟ ਲਈ ਗਈ, ਉਸ ਰਿਪੋਰਟ ਦੇ ਵਿੱਚ ਸਾਹਮਣੇ ਨਿਕਲ ਕੇ ਕਾਫੀ ਵੱਡੇ ਰਾਜ਼ ਆਏ, ਜਿਨ੍ਹਾਂ ਰਾਜ਼ਾਂ ਤੋਂ ਪਤਾ ਲੱਗਾ ਕਿ ਪੰਜਾਬ ਦੇ ਕਈ ਵਿਧਾਇਕ ਮੰਤਰੀਆਂ ਨੇ ਆਮ ਆਦਮੀ ਪਾਰਟੀਆਂ ਵੱਲੋਂ ਜਿਹੜਾ ਹੈ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਜ਼ੀਰੋ ਰਿਪੋਰਟ ਹੈ ਉਹਨਾਂ ਦੀ। ਜਿਸ ਤਰ੍ਹਾਂ ਪਠਾਨ ਮਾਜਰਾ ਨੇ ਕਿਹਾ ਕਿ ਸਾਡੇ ਹੱਥ ਵੱਸ ਤਾਂ ਕੁਝ ਹੈ ਨਹੀਂਗਾ, ਅਸੀਂ ਕੰਮ ਕਿਸ ਤਰੀਕੇ ਨਾਲ ਕਰੀਏ, ਕਿਉਂਕਿ ਪਠਾਨ ਮਾਜਰਾ ਸ਼ਰੇਆਮ ਜਿਹੜਾ ਹੈ ਸੋਸ਼ਲ ਮੀਡੀਆ ਤੇ ਕਹਿੰਦੇ ਨਜ਼ਰ ਆਏ ਕਿ ਵਿਧਾਇਕ ਮੰਤਰੀ ਕੀ ਕਰਨ, ਵਿਧਾਇਕ ਮੰਤਰੀਆਂ ਨੂੰ ਤਾਂ ਇਜਾਜ਼ਤ ਹੀ ਨਹੀਂ ਹੈ ਕਿ ਉਹ ਇੱਕ ਚਪੜਾਸੀ ਤੱਕ ਦੀ ਬਦਲੀ ਕਰਾ ਸਕਣ, ਤੇ ਅਸੀਂ ਕੰਮ ਕਿਵੇਂ ਕਰਦੇ? ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਸਰਕਾਰ ਵੱਲੋਂ ਸਾਨੂੰ ਜਿਹੜਾ ਹੈ ਕੰਮ ਨਹੀਂ ਕਰਨ ਦਿੱਤਾ ਜਾਂਦਾ। ਲੇਕਿਨ ਦੂਸਰੇ ਪਾਸੇ ਹੀ ਜਿਹੜੇ ਨੇ ਨਵੇਂ ਇੰਚਾਰਜ ਕਿਉਂ ਲਗਾ ਦਿੱਤੇ ਗਏ ਨੇ? ਹਾਲਾਂਕਿ ਕਈ ਵਾਲੇ ਹਲਕਿਆਂ ਦੇ ਵਿੱਚ ਇੰਚਾਰਜਾਂ ਦੀ ਜਿਹੜੀ ਹੈ, ਸੌਰੀ, ਜਿਹੜੇ ਹੈ ਵਿਧਾਇਕਾਂ ਦੀ ਕਾਫੀ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਹੈ। ਕਈਆਂ ਵੱਲੋਂ ਤਾਂ ਜ਼ੀਰੋ ਲੈਵਲ ਤੇ ਕੋਈ ਕੰਮ ਹੀ ਨਹੀਂ ਕੀਤਾ ਗਿਆ, ਸਿਰਫ ਸਿਆਸਤ ਦੇ ਵਿੱਚ ਆਏ, ਰੋਟੀਆਂ ਸੇਕੀਆਂ, ਘਰ ਬਣਾਏ, ਪੈਸਾ ਬਣਾਇਆ, ਲੇਕਿਨ ਆਪਣੇ ਹਲਕਿਆਂ ਦੇ ਵਿੱਚ ਕੰਮ ਹੀ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਅੱਜ ਜੋ ਐਡਾ ਵੱਡਾ ਡਿਸੀਜਨ ਲੈ ਰਹੀ ਹੈ, ਉਸ ਟਾਈਮ 2022 ਦੇ ਵਿੱਚ ਕਿਉਂ ਨਹੀਂ ਪਤਾ ਕੀਤਾ ਗਿਆ ਜਿਹੜੇ ਕਿ ਇਹ ਲੋਕ ਨੇ ਇਹ ਕੰਮ ਨਹੀਂ ਕਰ ਰਹੇ, ਇਹਨਾਂ ਲੋਕਾਂ ਦੇ ਉੱਤੇ ਧਿਆਨ ਕਿਉਂ ਨਹੀਂ ਦਿੱਤਾ ਗਿਆ? ਇਸ ਟਾਈਮ ਦੀ ਵੱਡੀ ਰਿਪੋਰਟ ਨਿਕਲ ਕੇ ਆ ਰਹੀ ਹੈ ਕਿ ਹੁਣ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਵੱਡੀ ਬਗਾਵਤ ਛੇੜਨਗੇ ਆਮ ਆਦਮੀ ਪਾਰਟੀ ਦੇ ਵਿਧਾਇਕ, ਕਿਉਂਕਿ ਉਹਨਾਂ ਦੀ ਜਗ੍ਹਾ ਤੇ ਜਿਹੜੇ ਨੇ 28 ਇੰਚਾਰਜ ਲਗਾ ਦਿੱਤੇ ਗਏ ਨੇ।
ਜੇਕਰ ਗੱਲ ਕਰੀਏ, ਪਠਾਨ ਮਾਜਰਾ ਦੀ ਜਗ੍ਹਾ ਤੇ ਵੀ ਲਗਾ ਦਿੱਤਾ ਗਿਆ ਹੈ ਨਵਾਂ। ਸੁਣਿਆ ਜਾ ਰਿਹਾ ਹੈ ਕਿ ਵਿਜੇ ਕੁੰਵਰ ਪ੍ਰਤਾਪ ਸਿੰਘ ਦੇ ਵੀ ਜਿਹੜਾ ਹੈ ਉੱਪਰ ਇੰਚਾਰਜ ਲਗਾ ਦਿੱਤਾ ਜਾਏਗਾ, ਉਹਨਾਂ ਦੀ ਪਾਵਰ ਬਿਲਕੁਲ ਖਤਮ ਕਰ ਦਿੱਤੀ ਜਾਵੇਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਸਿਆਸੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਈਆਂ ਤਾਂ ਇਹਨਾਂ ਵਿਧਾਇਕਾਂ ਮੰਤਰੀਆਂ ਨੂੰ ਖੁਸ਼ੀ-ਖੁਸ਼ੀ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਹੈ ਲੈ ਕੇ ਆਏ ਪਾਰਟੀ ਦੇ ਵਿੱਚ, ਸਨਮਾਨਿਤ ਕੀਤਾ, ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਨੂੰ ਵਿਖਾਇਆ ਕਿ ਇਹ ਆਮ ਲੋਕ ਨੇ, ਇਹ ਤੁਹਾਡੀ ਸੁਣਨਗੇ, ਤੁਹਾਡੀ ਸੁਣਵਾਈ ਕਰਨਗੇ। ਲੇਕਿਨ ਦੂਸਰੇ ਪਾਸੇ ਜੇਕਰ ਪਠਾਨ ਮਾਜਰਾ ਦਾ ਬਿਆਨ ਸੁਣੀਏ, ਉਹ ਕਹਿੰਦੇ ਅਸੀਂ ਤਾਂ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਸਾਨੂੰ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੱਥ ਵਿੱਚ ਹੈ ਵਾਗਡੋਰ। ਤੇ ਹੁਣ ਜਿੱਥੇ ਵੱਡੇ ਸਵਾਲ ਖੜੇ ਹੋ ਗਏ ਨੇ, ਉਹਨਾਂ ਜਿਹੜੀਆਂ ਨੇ 30-35 ਵਿਧਾਇਕਾਂ ਦੀ ਛੁੱਟੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ, 28 ਇੰਚਾਰਜਾਂ ਦੀ ਗੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਵਿਧਾਇਕਾਂ ਦੇ ਕੋਲੋਂ ਜਿਹੜੀ ਹੈ ਹਰੇਕ ਉਹਨਾਂ ਦੀ ਆਪਣੀ ਸ਼ਕਤੀ ਟੁੱਟ ਜਾਏਗੀ। ਜਿਸ ਤਰੀਕੇ ਨਾਲ ਉਹ ਆਪਣੇ ਹਲਕੇ ਦੇ ਵਿੱਚ ਕੰਮ ਕਰਦੇ ਸੀ, ਉਹ ਹਲਕੇ ਦੇ ਵਿੱਚ ਹੁਣ ਉਹਨਾਂ ਦੇ ਉੱਤੇ ਇੰਚਾਰਜ ਲਗਾ ਦਿੱਤੇ ਜਾਣਗੇ। ਇੰਚਾਰਜ ਹੀ ਹੁਣ ਕੰਮ ਕਰਦੇ ਦਿਸਣਗੇ ਤੇ ਆਮ ਆਦਮੀ ਪਾਰਟੀ ਦੇ ਆਪਦੇ ਜਿਹੜੇ ਨੇ ਪਾਰਟੀ ਦੇ ਵਿੱਚ ਹੀ ਵੱਡੀ ਬਗਾਵਤ ਛਿੜੀ ਨਜ਼ਰ ਆ ਰਹੀ ਹੈ। ਜਿੱਥੇ ਗੱਲ ਕੀਤੀ ਜਾਵੇ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕਈ ਮੰਤਰੀਆਂ ਵਿਧਾਇਕਾਂ ਦੀ ਛੁੱਟੀ ਦੀ ਗੱਲ ਕੀਤੀ ਜਾ ਰਹੀ ਹੈ ਤੇ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਉੱਤੇ ਇੰਚਾਰਜ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਸ਼ੁਰੂ ਹੋ ਗਈ ਹੈ, ਜਿੱਥੇ ਹੁਣ ਆਮ ਆਦਮੀ ਪਾਰਟੀ ਦੇ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਪਤਾ ਚੱਲੇਗਾ ਕਿ ਅਸਲ ਵਿੱਚ ਵਿਧਾਇਕ ਕੰਮ ਕਰ ਰਹੇ ਸੀ ਜਾਂ ਨਹੀਂ ਕਰ ਰਹੇ ਸੀ, ਜਾਂ ਫਿਰ ਸਰਕਾਰ ਤੋਂ ਹੀ ਜਿਹੜੀ ਹੈ ਜਨਤਾ ਤੰਗ ਹੋਣੀ ਸ਼ੁਰੂ ਹੋ ਗਈ ਸੀ। ਧੰਨਵਾਦ।